ਤਾਂ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋਈ ਹੈ ਇੱਕ ਸਕੂਲ ਬੱਸ ਹੈ ਜੋ ਮਿੰਨੀ ਬੱਸ ਹੈ ਉਹ ਹਾਦਸੇ ਦਾ ਸ਼ਿਕਾਰ ਹੋਈ ਹੈ ਖਬਰ ਪੁਆਣੀਗੜ੍ਹ ਤੋਂ ਹੈ ਜਿੱਥੇ ਪੁਆਣੀਗੜ੍ਹ ਵਿਖੇ ਸਵੇਰੇ ਉਸ ਸਮੇਂ ਭਿਆਨਕ ਸੜਕ ਹਾਦਸਾ ਵਾਪਰ ਗਿਆ ਜਦੋਂ ਪੁਆਣੀਗੜ੍ਹ ਦੇ ਇੱਕ ਨਿੱਜੀ ਸਕੂਲ ਦੀ ਸਕੂਲ ਬੱਸ ਨਾਬਾ ਕੈਂਚੀਆਂ ਵਿਖੇ ਇੱਕ i20 ਕਾਰ ਦੇ ਨਾਲ ਹਾਦਸਾ ਗ੍ਰਸਤ ਹੋ ਗਈ ਯਾਨੀ ਕਿ ਟੱਕਰ ਹੋ ਗਈ ਜਿਸ ਵਿੱਚ 11 ਬੱਚੇ ਸ਼ਿਕਾਰ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਪਰਤੀ ਕਰਵਾ ਦਿੱਤਾ ਗਿਆ ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਬੱਸ ਪਲਟ ਗਈ ਹੈ ਟੱਕਰ ਤੋਂ ਬਾਅਦ ਇਸ ਵਿੱਚ ਮੁੱਢਲੀ ਜਾਣਕਾਰੀ ਮੁਤਾਬਕ 11 ਬੱਚੇ ਫਟੜ ਹੋਏ ਨੇ ਜਿਨ੍ਹਾਂ ਨੂੰ ਫਰਸਟ ਏਡ ਦਿੱਤੀ ਗਈ ਅਦੇ ਸੁਪਰਾਤ ਹਸਪਤਾਲ ਭਰਤੀ ਕਰਵਾਇਆ ਗਿਆ ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਵੱਲੋਂ ਵੀ ਪਹੁੰਚ ਕੇ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸਹਾਦ ਸਬੰਧੀ ਨਿੱਜੀ ਸਕੂਲ ਦੇ ਕਿਸੇ ਵੀ ਪ੍ਰਿੰਸੀਪਲ ਜਾਂ ਅਧਿਆਪਕ ਤਾਂ ਹਾਲੇ ਕੋਈ ਬਿਆਨ ਸਾਹਮਣੇ ਨਹੀਂ ਆਇਆ ਪਰ ਪੁਲਿਸ ਮੁਲਾਜ਼ਮਾਂ ਤੇ ਡਾਕਟਰਾਂ ਦਾ ਬਿਆਨ ਜ਼ਰੂਰ ਸਾਹਮਣੇ ਆਇਆ ਤੇ ਹਾਦਸਾ ਕਿਵੇਂ ਵਾਪਰਿਆ ਉਹ ਜ਼ਰੂਰ ਸੁਣਦਿਆਂ ਅਜੇ ਅਸਲਤਨਾ ਮਤਲਬ ਬੈਂਡਾ ਦੇ ਵਿੱਚ ਜਿੱਚੇ ਕੜਿਆ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਕਿ ਬੈਂਡਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਉਸ ਦੀ ਬੈਂਡ ਨੋਟ ਫਰਵਾਹਤ जब बच्चे हालत देख के बच्चे चलो ऐसे ऑप्शन ले तो बच्चे ठीक नहीं तो करीबन तो बच्चे जरी काम चीज़ है बेटे तो करीबन आठ साल समय बैंड भी चलेगी इसको बारह मीचर सेट पर किसने बच्चे बिताए नहीं मेरे बेटे देख थोड़ी नेकडेविच आया है बेटा वो एक्सरसाइज दोबारा हम पता लगाएंगे ना एक्सर ਮੈਂ ਜਾ ਵੋਤ ਕਰਾ ਕੀਤਾ ਹੈ। ਹਾਂ ਕਾ ਤੁਹ ਨੂੰ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਗੀਤ ਹੈ। ਬਾਰਲ ਜਿਹੜਾ ਸ਼ਰੇਮ ਸਾਰੀ ਪਬਲਿਕ ਨੇ ਵੀ ਦੇਖੀ ਆ। ਪ੍ਰਸ਼ਾਸਨ ਦਾ ਆਪਲਾ ਮੁੱਖ ਤੇ ਕੌਂਸਲ ਹਾਂਜੀ ਹਾਂ ਪ੍ਰਸ਼ਾਸਨ ਪਹੁੰਚ ਗਿਆ ਪੁਲਿਸ ਵੀ ਮੁਕਦੇ ਪਹੁੰਚੀ ਆ ਪਰ ਵਧੀਆ ਸੰਭਾਈ ਹੋ ਰਹੀ ਆ ਪਰ ਜਾਨੀ ਕੇਰ ਹੋਈ ਨਹੀਂ ਕਿਤਾ ਆਮ ਪਬਲਿਕ ਨੇ ਵਧੀਆ ਸਾਥਤਾ ਜੋ ਰਾਹ ਗੀਤੇ ਉਹਨਾਂ ਨੇ ਵੀ ਹੱਥ ਕੇ ਬੱਚੇ ਨਹੀਂ ਕੇਰ ਕੀਤੀ ਆ। ਉਹਦੇ ਦੇ ਉਹ ਜਿਹੜਾ 11 ਕ ਬੱਚੇ ਆਏ ਥੀ ਕਿ ਆਲਮੋਸਟ ਸਭ ਸਾਰੇ ਠੀਕ ਨੇ ਉਹ ਅੰਦਰ ਵੀ ਗਏ ਤੇ ਠੀਕ ਠਾਕ ਹੈ ਤੇ ਉਹਨਾਂ ਨੂੰ 5 ਰੁਪਏ ਦੀ ਪਾਣੀ ਦੇ ਕੇ ਦਿੱਤਾ ਹੈ ਜੀ ਕੋਈ ਬੱਚੇ ਆਪਣੇ ਖਾਣੇ ਮਗਰ ਨਾਲ ਖਾਏ ਨਹੀਂ ਕਿਸੇ ਨੂੰ ਮੋਸਟ ਸਭ ਸਾਰੇ ਮੋਸਟ ਸਭ ਠੀਕ ਹੈ ਜੀ ਕੋਈ ਅਸੂਖ ਕਰਨ ਵਾਲੀ ਕੋਈ ਗੱਲ ਨਹੀਂ ਅੱਜ ਮੇਰਾ ਨਾਮ ਐਸਐਸ ਜਸਵੰਦਰ ਸਿੰਘ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀਆ ਜੀ ਕੀ ਗੱਲ ਹੋਈ ਜਿਹੜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਂ ਜਿਹੜੀ ਆ ਬਬਾ ਸਕੂਲ ਦੀ ਹੈ ਕਾਰ ਵੈਲਿਊਜ਼ ਦੀ ਬੈਂ ਸੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ ਦਾਰੂ ਕੀਤੀ ਹੋਈ ਸੀ ਦਾਰੂ ਪੀਣ ਦੇ ਬਾਬ ਜੀ ਤੋਂ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੋਟੀ ਨੇ ਹੱਥੋਪਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਸੀ ਸ਼ੁ크ਰਾ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿੰਨੇ ਕ ਬੱਚੇ ਸੀ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6-7 ਬੱਚੇ ਬੱਚੇ ਕਿਧਰੋਂ ਆ ਰਹੇ ਸੀ ਤੇ ਕਿਧਰੋਂ ਗੱਡੀ ਜਾ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਪਹਾਨੀਗੜ੍ਹ ਤੋਂ ਲੈ ਕੇ ਸਕੂਲ ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਨਹੀਂ ਤਕਰੀਬਨ ਉਹ ਬੰਦੇ ਜਿਹੜਾ ਫੜ ਲਿਆ ਗਿਆ ਜੀ ਹਾਂਜੀ ਹਾਂ ਉਹ ਮੌਕੇ ਤੇ ਫੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾਨੀਗੜ ਦੇ ਮੁਲਾਜ਼ਮ ਆਗੇ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਤਕਰੀਬਨ ਚੌਰੇਗੇ ਜੀ ਵਿਚਾਰ ਹੈਗਾ ਜੀ ਨਹੀਂ ਨਹੀਂ ਕੋਈ ਮਜਰ ਨੁਕਸਾਨ ਨਹੀਂ ਗੱਡੀ ਮੰਨ ਲਓ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਣਾ ਦਾ ਪਤਾ ਸੀ ਸਾਨੂੰ ਮੰਨ ਲਓ ਕਰੀਬ 15 ਮਿੰਟ 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ 5 4 ਮਿੰਟ ਚ ਪਹੁੰਚ ਗਏ ਮੈਡੀਕਲ ਸੂਰਤ ਦੇ ਦਿੱਤੀ ਮੈਂ ਮੈਡੀਕਲ ਸੂਰਤ ਦਿੱਤੀ ਸੀ